ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸਟੇਜ ਤੇ ਆਉਂਦੇ ਐ, ਸਟੇਜ ਤੇ ਆਉਂਦੇ ਐ, ਸੰਗਤ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਵੱਲ ਦੇਖ ਰਹੀ ਹੈ, ਪਰ ਸਤਿਗੁਰੂ ਜੀ ਦੇ ਚਿਹਰੇ ਦੀ ਲਾਲੀ ਤੱਕੀ ਨਹੀਂ ਜਾ ਰਹੀ। ਅੱਜ ਮੇਰੇ ਬਾਜਾਂ ਵਾਲੇ ਦੇ ਚਿਹਰੇ ਦਾ ਨੂਰ ਹੀ ਵੱਖਰਾ ਸੀ। ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸਟੇਜ ਤੇ ਆ ਕੇ ਆਪਣੀ ਮਿਆਨ ਵਿੱਚੋਂ ਸ਼੍ਰੀ ਸਾਹਿਬ ਕੱਢਦੇ ਐ। ਸ਼੍ਰੀ ਸਾਹਿਬ ਕੱਢ ਕੇ ਕਹਿਣ ਲੱਗੇ, ਗੁਰੂ ਨਾਨਕ ਦੀ ਇਹ ਸੰਗਤੇ, ਅੱਜ ਤੋਂ ਪਹਿਲਾਂ ਤੁਸੀਂ ਮੇਰੇ ਕੋਲ ਬਹੁਤ ਕੁਝ ਮੰਗਿਆ, ਪਰ ਅੱਜ ਬਾਜਾਂ ਵਾਲਾ ਤੁਹਾਡੇ ਕੋਲੋਂ ਕੁਝ ਮੰਗਣ ਲੱਗਾ ਏ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਅੱਜ ਬਾਜਾਂ ਵਾਲਾ ਤੁਹਾਡੇ ਕੋਲ ਮੰਗਣ ਲੱਗਾ ਏ। ਮੇਰੇ ਵਰਗੇ ਬੜੇ ਬੈਠੇ ਸੀ, ਕਹਿੰਦੇ ਗੁਰੂ ਮਾਇਆ ਮੰਗ ਲੂਗਾ, ਮਾਇਆ ਦੇ ਦਾਂਗੇ। ਗੁਰੂ ਕਣਕ ਮੰਗ ਲੇਗਾ, ਕਣਕ ਵੀ ਦੇ ਦਾਂਗੇ। ਗੁਰੂ ਪੈਸੇ ਮੰਗ ਲੇਗਾ, ਪੈਸੇ ਦੇ ਦਾਂਗੇ। ਕਿਹੜੀ ਗੱਲ ਹੈ? ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਡੀ ਖਾਤਰ ਇੰਨਾ ਕੁਝ ਕੀਤਾ ਹੈ। ਬੜੇ ਆਏ ਸੀ, ਪਰ ਸੰਗਤ ਕੁਝ ਹੋਰ ਸੋਚ ਰਹੀ ਸੀ। ਇੱਧਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ, ਸੰਗਤ ਜੀ, ਅੱਜ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਤੁਹਾਡੇ ਐਦਾਂ ਬਚਨ ਕਰਦੇ ਕਰਦੇ ਮਹਾਰਾਜ ਨੇ ਕਹਿ ਦਿੱਤਾ, ਐ ਗੁਰੂ ਨਾਨਕ ਦੀ ਇਹ ਸੰਗਤੇ, ਮੈਨੂੰ ਪਤਾ ਕੀ ਚਾਹੀਦਾ? ਤੁਸੀਂ ਸੋਚਦੇ ਹੋਵੋਗੇ ਵੀ ਗੁਰੂ ਨੂੰ ਪੈਸੇ ਚਾਹੀਦੇ ਹੋਣਗੇ, ਪੈਸੇ ਦੇ ਦਾਂਗੇ, ਪਰ ਗੁਰੂ ਨਾਨਕ ਦੀ ਇਹ ਸੰਗਤੇ ਮੈਨੂੰ ਪੈਸੇ ਦੀ ਲੋੜ ਨਹੀਂ, ਮੈਨੂੰ ਕਣਕ ਦੀ ਮੱਕੀ ਦੀ ਲੋੜ ਨਹੀਂ, ਮੈਨੂੰ ਇਹ ਪਦਾਰਥਾਂ ਦੀ ਲੋੜ ਨਹੀਂ। ਐ ਗੁਰੂ ਨਾਨਕ ਦੀ ਇਹ ਸੰਗਤੇ, ਅੱਜ ਤੁਹਾਡੇ ਗੁਰੂ ਨੂੰ ਇੱਕ ਸੀਸ ਦੀ ਲੋੜ ਹੈ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਇੱਕ ਸੀਸ ਦੀ ਲੋੜ ਹੈ। ਗੁਰੂ ਦੇ ਬਚਨ ਸੀ, ਕੋਈ ਹੈ ਸਿੱਖ ਕਾ ਬੇਟਾ ਜੋ ਸੀਸ ਕਰੇ ਭੇਟਾ। ਕੋਈ ਹੈ ਸਿੱਖ ਦਾ ਇਹੋ ਜਿਹਾ ਪੁੱਤ ਜਿਹੜਾ ਗੁਰੂ ਨੂੰ ਸਿਰ ਦੀ ਭੇਟਾ ਦੇ। ਇੱਕ ਵਾਰ ਬਚਨ ਕੀਤਾ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਦੂਜੀ ਵਾਰ ਬਚਨ ਕੀਤਾ, ਇਹ ਗੁਰੂ ਨਾਨਕ ਦੀ ਸੰਗਤ ਤੇ ਇੱਕ ਸੀਸ ਚਾਹੀਦਾ ਹੈ। ਸੰਗਤ ਵਿੱਚੋਂ ਕੋਈ ਨਾ ਉੱਠਿਆ, ਇੱਕਦਮ ਸ਼ਾਂਤੀ ਹੋ ਗਈ ਵੀ ਗੁਰੂ ਨੇ ਆਹ ਕੀ ਚੀਜ਼ ਮੰਗ ਲਈ। ਜਦੋਂ ਤੀਜੀ ਵਾਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ, ਮੈਨੂੰ ਇੱਕ ਸੀਸ ਦੀ ਲੋੜ ਹੈ। ਇਤਿਹਾਸ ਦੱਸਦਾ ਉਸ ਸਮੇਂ ਭਾਈ ਦਇਆ ਰਾਮ ਜੀ ਉੱਠ ਕੇ ਖੜੇ ਹੋਏ। ਭਾਈ ਦਇਆ ਰਾਮ ਜੀ ਗਏ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ 'ਚ, ਐ ਕਲਗੀਆਂ ਵਾਲਿਆ, ਪਹਿਲਾਂ ਤਾਂ ਮੈਂ ਮਾਫੀ ਮੰਗਦਾ ਹਾਂ ਵੇ ਤੁਸੀਂ ਪਹਿਲੀ ਆਵਾਜ਼ ਦਿੱਤੀ ਮੈਂ ਫਿਰ ਨਹੀਂ ਉੱਠਿਆ, ਦੂਜੀ ਆਵਾਜ਼ ਦਿੱਤੀ ਮੈਂ ਫਿਰ ਨਹੀਂ ਉੱਠਿਆ। ਮੈਨੂੰ ਪਹਿਲੀ ਆਵਾਜ਼ ਤੇ ਉੱਠ ਕੇ ਆਉਣਾ ਚਾਹੀਦਾ ਸੀ, ਪਰ ਮਹਾਰਾਜ ਇਹ ਮੇਰੀ ਗਲਤੀ ਹੈ। ਪਰ ਬਾਜਾਂ ਵਾਲਿਆ, ਤੁਹਾਨੂੰ ਸੀਸ ਚਾਹੀਦਾ ਹੈ, ਤੁਹਾਨੂੰ ਸੀਸ ਚਾਹੀਦਾ ਹੈ, ਆ ਆਪਣੇ ਸਿੱਖ ਦਾ ਸੀਸ ਲੈ ਲਓ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਆ ਇੱਕ ਸੀਸ ਲੈ ਲਓ ਮੇਰਾ। ਤੇ ਗੁਰਮੁਖੋ ਧੰਨ ਕਲਗੀਆਂ ਵਾਲੇ ਮਹਾਰਾਜ ਭਾਈ ਦਇਆ ਰਾਮ ਨੂੰ ਫੜ ਕੇ ਤੰਬੂ ਵੱਲ ਲੈ ਕੇ ਜਾ ਰਹੇ ਐ। ਤੰਬੂ ਵੱਲ ਲੈ ਕੇ ਗਏ, ਅੰਦਰ ਤੰਬੂ ਦੇ ਜਾ ਕੇ ਮੇਰੇ ਬਾਜਾਂ ਵਾਲੇ ਨੇ ਭਾਈ ਦਇਆ ਰਾਮ ਦਾ ਸੀਸ ਵੱਢ ਦਿੱਤਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਖੂਨ ਨਾਲ ਲੱਥ ਪੱਥ ਤਲਵਾਰ ਲੈ ਕੇ ਬਾਹਰ ਆਏ। ਇੱਥੇ ਕਈ ਸਾਡੇ ਕਹਿ ਦਿੰਦੇ ਐ ਵੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬੱਕੇ ਝਟਕੇ ਸੀ। ਓਏ ਨਾ ਕਿਹਾ ਕਰੋ, ਆਪਣੇ ਗੁਰੂ ਤੇ ਸ਼ੰਕਾ ਨਾ ਕਰਿਆ ਕਰੋ, ਡੁੱਬ ਜਾਓਗੇ। ਇੱਥੇ ਮੈਂ ਹੋਰ ਉਦਾਹਰਨਾਂ ਤੁਹਾਨੂੰ ਕੋਈ ਨਹੀਂ ਦੇਣੀ, ਬਾਣੀ ਵਿੱਚੋਂ ਉਦਾਹਰਣ ਦੇਣੀ ਹੈ। ਸਤਿਗੁਰ ਮੇਰਾ ਸਦਾ ਪ੍ਰਤਪਾਲੈ, ਸਤਿਗੁਰ ਮੇਰਾ ਮਾਰ ਜਿਵਾਲੈ। ਮੇਰੇ ਗੁਰੂ ਵਿੱਚ ਐਨੀ ਤਾਕਤ ਹੈ ਵੀ ਮੇਰਾ ਗੁਰੂ ਮਰਿਆਂ ਨੂੰ ਵੀ ਜੀਂਦੇ ਕਰਨ ਵਾਲਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਆਪਣੇ ਗੁਰੂ ਤੇ ਨਾ ਸ਼ੰਕਾ ਕਰਿਆ ਕਰੋ। ਤੇ ਇੱਕ ਗੱਲ ਹੋਰ ਸੁਣਿਓ, ਜਿਹੜੇ ਗੁਰੂ ਨੇ ਸੱਚ ਦੀ ਨੀਂਹ ਰੱਖਣੀ ਸੀ, ਜਿਹੜੇ ਗੁਰੂ ਨੇ ਇਹੋ ਜਿਹਾ ਖਾਲਸਾ ਪੰਥ ਸਜਾਣਾ ਸੀ, ਜਿਹੜੇ ਖਾਲਸੇ ਪੰਥ ਨੂੰ ਗੁਰੂ ਨੇ ਹੁਕਮ ਦਿੱਤਾ ਵੀ ਤੈਂ ਸੱਚ ਬੋਲਣਾ ਹੈ, ਝੂਠ ਨਹੀਂ ਬੋਲਣਾ, ਤੇ ਮੈਨੂੰ ਦੱਸਿਓ ਉਹ ਗੁਰੂ ਨੇ ਖਾਲਸਾ ਪੰਥ ਦੀ ਨੀਂਹ ਝੂਠ ਤੋਂ ਸ਼ੁਰੂ ਕਰਨੀ ਸੀ? ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਉਹ ਗੁਰੂ ਨੇ ਝੂਠ ਤੋਂ ਨੀਂਹ ਰੱਖਣੀ ਸੀ ਖਾਲਸਾ ਪੰਥ ਦੀ? ਨਹੀਂ ਨਹੀਂ। ਮੇਰੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੂਜੀ ਵਾਰ ਫੇਰ ਤਲਵਾਰ ਲੈ ਕੇ ਬਾਹਰ ਆਏ, ਤਲਵਾਰ ਖੂਨ ਨਾਲ ਭਿੱਜੀ ਹੋਈ ਹੈ। ਤੇ ਮਹਾਰਾਜ ਨੇ ਦੂਜੀ ਵਾਰ ਫੇਰ ਆ ਕੇ ਆਖਿਆ, ਐ ਗੁਰੂ ਨਾਨਕ ਦੀ ਇਹ ਸੰਗਤ ਤੇ ਇੱਕ ਸਿਰ ਹੋਰ ਚਾਹੀਦਾ ਹੈ। ਵਿਦਵਾਨ ਕਹਿੰਦਾ ਅੱਸੀ ਹਜ਼ਾਰ ਸੰਗਤ ਦਾ ਇਕੱਠ ਸੀ, ਅੱਸੀ ਹਜ਼ਾਰ। ਜਦੋਂ ਦੂਜੀ ਵਾਰ ਮਹਾਰਾਜ ਨੇ ਸਿਰ ਮੰਗਿਆ, ਉਹਦੇ ਵਿੱਚੋਂ ਅੱਧੇ